ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਰੰਧਾਵਾ ਸਾਹਿਬ ਜਿੰਦਾਬਾਦ! ਰੰਧਾਵਾ ਸਾਹਿਬ ਜਿੰਦਾਬਾਦ! ਐਮਐਲਏ ਜੋਗਿੰਦਰਪਾਲ ਜਿੰਦਾਬਾਦ! ਐਮਐਲਏ ਜੋਗਿੰਦਰਪਾਲ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ
ਜਿੰਦਾਬਾਦ! ਸੋਨੀਆ ਗਾਂਧੀ ਜਿੰਦਾਬਾਦ! ਸੋਨੀਆ ਗਾਂਧੀ ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ! ਪ੍ਰਿਯੰਕਾ ਗਾਂਧੀ ਜਿੰਦਾਬਾਦ! ਐਮਐਲਏ ਜੋਗਿੰਦਰਪਾਲ ਜਿੰਦਾਬਾਦ! ਸੁੱਖੀ ਰੰਧਾਵਾ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਮਾਸਟਰ ਰਣਵਿਜੇ ਅਨਿਆਲ। ਅੱਜ ਆਪਣੇ ਨਿਵਾਸ ਤੇ ਮੈਂ ਮੀਟਿੰਗ ਰੱਖੀ ਸੀਗੀ ਸੁੱਖੀ ਰੰਧਾਵੇ ਦੇ ਸੰਬੰਧ ਵਿੱਚ, ਜਿਹੜਾ ਐਮਪੀ ਇਲੈਕਸ਼ਨ ਲੜ ਰਹੇ ਨੇ, 13 ਨੂੰ ਉਹ ਸਾਡੇ ਕੋਲ ਬਿਰਾਜਮਾਨ ਹੋ ਰਹੇ ਨੇ ਤੇ ਉਹਦੇ ਸੰਬੰਧ ਵਿੱਚ ਆਪਾਂ ਬਲਾਕ ਦੇ ਰੋਡ ਆਪਣੇ Bamail ਏਰੀਏ ਦੇ ਸਾਰੇ ਪਤਵੰਤੇ ਸੱਜਣ, ਸਰਪੰਚ ਪੰਚ ਨੇ ਮੀਟਿੰਗ ਕੀਤੀ ਹੈ ਤੇ ਵੱਧ ਤੋਂ ਵੱਧ ਜਿਹੜੇ ਆਪਾਂ ਮਿਹਨਤ ਕਰਕੇ ਸੁੱਖੀ ਰੰਧਾਵੇ ਨੂੰ ਆਪਣੇ ਬਲਾਕ ਦੇ ਵਿੱਚੋਂ, ਬਲਾਕ ਦੇ ਵਿੱਚੋਂ ਕੀ, ਆਪਣੇ ਪੂਰੇ ਹਲਕੇ ਦੇ ਵਿੱਚੋਂ ਜਿਤਾ ਕੇ ਭੇਜਣਾ, ਉਸ ਸੰਬੰਧ ਵਿੱਚ ਅੱਜ ਮੀਟਿੰਗ ਰੱਖੀ ਸੀ।
ਅੱਜ ਮਾਸਟਰ ਰਣਵਿਜੇ ਦੀ ਅਧਿਅਕਸ਼ਤਾ ਵਿੱਚ ਮਾਸਟਰ ਰਣਵਿਜੇ ਦੇ ਹੋਮ ਟਾਊਨ ਦੇ ਵਿੱਚ ਇੱਕ ਕਾਂਗਰਸੀ ਕਾਰਜਕਰਤਾ ਦੀ ਮੀਟਿੰਗ ਰੱਖੀ ਹੈ, ਜਿਹਦੇ ਵਿੱਚ 13 ਤਰੀਕ ਨੂੰ ਸ੍ਰੀ ਸੁੱਖੀ ਰੰਧਾਵਾ ਜੀ ਸਾਡੇ Bamail ਬਲਾਕ ਦੇ ਵਿੱਚ, ਸਾਡੇ ਏਰੀਏ ਵਿੱਚ ਉਹਦਾ ਦੌਰਾ ਹੈ ਤੇ ਉਹਦੇ ਬਾਰੇ ਅਸੀਂ ਮੰਥਨ ਕੀਤਾ ਹੈ ਕਿ ਕਿੱਦਾਂ ਕਿ ਉਹਦਾ ਪਲਾਨਿੰਗ ਬਣਾਈ ਹੈ, ਪ੍ਰੋਗਰਾਮ ਬਣਾਇਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦੀਆਂ ਨੀਤੀਆਂ ਲੋਕਾਂ ਤੱਕ ਘਰ ਘਰ ਪਹੁੰਚਾਉਣ ਵਾਸਤੇ ਅਸੀਂ ਮੰਥਨ ਕੀਤਾ ਹੈ।
ਹਾਂਜੀ।
ਮੈਂ ਤਰਸੇਮ ਲਾਲ, ਚੇਅਰਮੈਨ ਬਲਾਕ ਸੰਮਤੀ Bamail. ਅੱਜ ਅਸੀਂ ਪੂਰੇ ਬਲਾਕ ਹਲਕੇ ਦੇ ਜਿੰਨੇ ਵੀ ਨੁਮਾਇੰਦੇ ਨੇ ਸਾਡੇ, ਮਾਸਟਰ ਰਣਵਿਜੇ ਸਿੰਘ ਜੀ ਔਰ ਵੱਖ-ਵੱਖ ਪਿੰਡਾਂ ਦੇ ਸਰਪੰਚ ਸਾਹਿਬਾਨ, ਮੋਹਤਬਾਰ, ਅਸੀਂ ਸਾਰੇ ਇਕੱਠੇ ਹੋ ਕੇ ਇਹ ਰਣਨੀਤੀ ਬਣਾਈ ਹੈ ਕਿ ਸਭ ਪਿੰਡ ਦੇ ਵਿੱਚ ਜਾ ਕੇ ਜੋ ਵੀ ਕਾਂਗਰਸ ਪਾਰਟੀ ਦੀਆਂ ਰਣਨੀਤੀਆਂ ਨੇ, ਮੈਨੀਫੈਸਟੋ ਹੈ, ਮੈਨੀਫੈਸਟੋ ਦੇ ਮੁਤਾਬਕ ਹਰ ਘਰ ਘਰ ਵਿੱਚ ਜਾ ਕੇ ਉਹਨਾਂ ਲੋਕਾਂ ਦੇ ਵਿੱਚ ਵਿਚਰੀਏ, ਜਿਹੜਾ ਕਿ ਮੈਨੀਫੈਸਟੋ ਦੇ ਬਾਰੇ ਸੁਚੱਜੇ ਢੰਗ ਦੇ ਨਾਲ ਉਹਨਾਂ ਨੂੰ ਦੱਸੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਇਲੈਕਸ਼ਨ ਦੇ ਵਿੱਚ, ਜਿਹੜਾ ਸਾਡਾ ਇਲੈਕਸ਼ਨ ਹੋਣੇ ਜਾ ਰਿਹਾ, ਇਹਦੇ ਵਿੱਚ ਸਾਡੇ ਕੈਂਡੀਡੇਟ ਕਾਂਗਰਸ ਦੇ ਸੁੱਖੀ ਰੰਧਾਵਾ ਜੀ, ਅਸੀਂ ਉਹਨਾਂ ਨੂੰ ਵੱਧ ਚੜ੍ਹ ਕੇ ਵੋਟ ਕਾਂਗਰਸ ਪਾਰਟੀ ਨੂੰ ਪਵਾਈਏ ਤੇ ਉਹਨੂੰ ਇਸ ਹਲਕੇ ਦੇ ਵਿੱਚ, ਭੋਆ ਹਲਕੇ ਦੇ ਵਿੱਚੋਂ ਕਾਮਯਾਬ ਬਣਾਈਏ ਤੇ ਅਸੀਂ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਇਸ ਇਲੈਕਸ਼ਨ ਨੂੰ ਨੇਪਰੇ ਚਾੜ੍ਹੀਏ।
ਹਾਂਜੀ।
ਮੈਂ ਵਿਕਰਮ ਸਿੰਘ, ਸਰਪੰਚ ਮੁੱਠੀ ਤੋਂ। ਅੱਜ ਮਾਸਟਰ ਰਣਵਿਜੇ ਦੇ ਨਿਵਾਸ ਸਥਾਨ ਤੇ ਅੱਜ ਮੀਟਿੰਗ ਹੋਈ ਹੈ, ਕਿਉਂਕਿ 13 ਤਰੀਕ ਨੂੰ ਸਾਡੇ ਰੰਧਾਵਾ ਸਾਹਿਬ Bamail ਆ ਰਹੇ ਨੇ ਤੇ ਮੇਰੀ ਸਾਰਿਆਂ ਅੱਗੇ ਬੇਨਤੀ ਹੈ, ਇਲਾਕਾ ਨਿਵਾਸੀਆਂ ਅੱਗੇ, ਕਿ 13 ਤਰੀਕ ਨੂੰ ਸਾਰੇ Bamail ਕ੍ਰਿਸ਼ਨਾ ਪੈਲੇਸ ਆਉਣ ਤੇ ਉਹਨਾਂ ਦੇ ਵਿਚਾਰ ਸੁਣਨ। ਬਾਕੀ ਸਾਡੇ ਸਾਰੇ ਵਰਕਰ ਸਾਹਿਬਾਨ ਆਏ ਦੇ ਸੀ, ਜਿੰਨੇ ਵੀ ਸਾਡੇ ਬਲਾਕ Bamail ਦੇ, ਤੇ ਉਹਦੇ ਅੱਗੇ ਉਹਨੇ ਸਾਰਿਆਂ ਨੇ ਇਹੀ ਕਿਹਾ ਕਿ ਸਾਡਾ ਜਿਹੜਾ ਵੀ ਮੈਨੀਫੈਸਟੋ ਹੈ, ਘਰ ਘਰ ਜਾ ਕੇ ਉਹਦੇ ਬਾਰੇ ਦੱਸੋ, ਜੋ ਵੀ ਗਾਰੰਟੀਆਂ ਸਾਡੇ ਰਾਹੁਲ ਗਾਂਧੀ ਨੇ ਦਿੱਤੀਆਂ, ਉਹਦੇ ਬਾਰੇ ਲੋਕਾਂ ਨੂੰ ਦੱਸੋ, ਤਾਂ ਕਿ ਉਹ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਡੇ ਰੰਧਾਵਾ ਸਾਹਿਬ ਗੀ ਜਿਤਾਉਣ, ਤਾਂ ਕਿ ਸਾਡੀ ਸਰਕਾਰ ਬਣੇ ਤੇ ਉਹੀ ਗਾਰੰਟੀਆਂ ਜਿਹੜੀਆਂ ਉਹ ਪੂਰੀਆਂ ਹੋ ਸਕਣ। ਜੈ ਹਿੰਦ, ਜੈ ਭਾਰਤ, ਜੈ ਕਾਂਗਰਸ।
ਨਾਲੋਂ ਪਹਿਲਾਂ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਆਪਣਾ ਜਿੰਨੀ ਵੀ ਕਵਰੇਜ ਹੈਗੀ ਹੈ, ਅਸੀਂ ਤਕਰੀਬਨ ਦੇਖਦੇ ਹਾਂ ਕਿ ਸਾਰੀ ਚੀਜ਼ਾਂ ਤੁਸੀਂ ਕਵਰ ਕਰਦੇ ਹੋ। ਅੱਜ ਸ਼੍ਰੀ ਰਣਵਿਜੇ ਜੀ, ਜਿਹੜੇ ਕਿ ਸਾਡੇ Bamail ਦੇ ਕਾਂਗਰਸ ਦੇ ਇੱਕ ਉੱਘੇ ਨੇਤਾ ਨੇ, ਉਹਨਾਂ ਨੇ ਆਪਣੇ ਬਲਾਕ ਦੇ ਸਾਰੇ ਪ੍ਰਧਾਨਾਂ ਨੂੰ, ਸਰਪੰਚਾਂ ਨੂੰ, ਮੈਂਬਰਾਂ ਨੂੰ ਆਪਣੇ ਨਿਵਾਸ ਸਥਾਨ ਤੇ ਬੁਲਾਇਆ ਔਰ ਉਹਨਾਂ ਦੇ ਇੱਕ ਸੱਦੇ ਤੇ ਅਸੀਂ ਸਾਰੇ ਆਏ ਹਾਂ। ਤੇ ਉਹਨਾਂ ਦਾ ਸੱਦਣ ਦਾ ਮੇਨ ਮਕਸਦ ਜਾਂ ਮੇਨ ਕਾਰਨ ਇੱਕੋ ਸੀ ਕਿ ਰਾਹੁਲ ਗਾਂਧੀ ਜੀ ਦੇ ਜੋ ਵੀ ਉਹਨਾਂ ਦੀਆਂ ਨੀਤੀਆਂ ਹੈਗੀਆਂ, ਉਹਨਾਂ ਨੂੰ ਕਿੱਦਾਂ ਲਾਗੂ ਕਰਾਉਣਾ ਹੈ, ਉਹ ਅਸੀਂ ਤਾਂਹੀਓ ਲਾਗੂ ਕਰਾ ਸਕਦੇ ਹਾਂ ਅਗਰ ਸਾਡੇ ਨੁਮਾਇੰਦੇ ਜਿਹੜੇ ਸੰਤੋਖ ਸਿੰਘ ਜੀ ਰੰਧਾਵਾ ਸੁੱਖੀ ਜੀ, ਜਿਨ੍ਹਾਂ ਨੂੰ ਮੈਂਬਰ ਪਾਰਲੀਮੈਂਟ ਦੀ ਟਿਕਟ ਮਿਲੀ ਹੈ ਸਾਡੇ ਗੁਰਦਾਸਪੁਰ ਦੇ ਹਲਕੇ ਵਿੱਚੋਂ, ਇੱਕ ਬੜੇ ਵਧੀਆ ਨੇਤਾ ਹੈਗੇ ਨੇ ਔਰ ਇਹੀ ਸਾਡੇ ਬਲਾਕ ਦੀਆਂ ਜਾਂ ਸਾਡੇ ਜ਼ਿਲ੍ਹੇ ਦੀਆਂ ਜਾਂ ਸਾਡੇ ਇਲਾਕੇ ਦੀਆਂ ਨੀਤੀਆਂ ਨੂੰ ਜਿਹੜਾ ਲੋਕਾਂ ਤੱਕ ਪਹੁੰਚਾ ਸਕਦੇ ਨੇ। ਔਰ ਸਾਡਾ ਸਾਰਿਆਂ ਦਾ ਇਹੀ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਨੂੰ ਵੋਟਾਂ ਪਵਾ ਕੇ ਵੱਧ ਤੋਂ ਵੱਧ ਲੀਡ ਦਵਾ ਕੇ ਆਪਣੇ ਹਲਕੇ ਦੇ ਵਿੱਚੋਂ ਭੇਜੀਏ ਤੇ ਉਹਨਾਂ ਦੀ ਜਿੱਤ ਕਾਰਨ ਹੀ ਸਾਡੇ ਜ਼ਿਲ੍ਹੇ ਦੀ ਜਿੱਤ ਹੈਗੀ ਹੈ ਤੇ ਉਹ ਇਸ ਜ਼ਿਲ੍ਹੇ ਦੀ ਸੇਵਾ ਜਿਹੜੀ ਹੈ ਉਹ ਚੰਗੇ ਤਰੀਕੇ ਨਾਲ ਕਰ ਸਕਦੇ ਨੇ। ਜੈ ਹਿੰਦ।